ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਾਡੇ ਸੱਤ ਫੇਜ਼ ਲਾਈਟਾਂ ਕੋਲ ਜੋ ਮੋਰਚਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, Sc/Bc ਮਹਾਪੰਚਾਇਤ ਵੱਲੋਂ ਮੋਰਚਾ ਲਾਇਆ, ਸਾਰੇ ਆਗੂਆਂ ਵੱਲੋਂ, ਸਾਰੇ ਮੋਰਚੇ ਦੇ ਸੀਨੀਅਰ ਆਗੂਆਂ ਵੱਲੋਂ ਅਸੀਂ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ 'ਚ ਬੈਠੇ ਸਾਡੇ ਪੰਜਾਬੀ ਭਾਈਚਾਰੇ ਨੂੰ, ਸਭ ਨੂੰ ਲੱਖ ਲੱਖ ਮੁਬਾਰਕਾਂ ਦੀਵਾਲੀ ਦਿਵਸ ਤੇ, ਤੇ ਬੰਦੀ ਛੋੜ ਦਿਵਸ ਤੇ, ਤੇ ਗੁਰਪੁਰਬ ਤੇ, ਤੇ ਵਿਸ਼ਵਕਰਮਾ ਡੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ। ਤੇ ਦੇਸ਼ ਵਾਸੀਆਂ ਨੂੰ ਪੂਰਿਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ, ਪ੍ਰਦੂਸ਼ਣ ਰਹਿਤ ਦੀਵਾਲੀ ਜਿਹੜੀ ਹੈ, ਗ੍ਰੀਨ ਦੀਵਾਲੀ ਮਨਾਈ ਜਾਵੇ ਤਾਂ ਕਿ ਪ੍ਰਦੂਸ਼ਣ ਨਾ ਫੈਲੇ, ਤਾਂ ਲੋਕਾਂ ਜਿਹੜੇ ਬਿਮਾਰੀਆਂ ਤੋਂ ਬਚੇ ਰਹਿਣ ਤੇ ਆਪਣੇ ਆਪਣੇ ਘਰਾਂ 'ਚ ਲੋਕ ਸਾਰੇ ਖੁਸ਼ੀਆਂ ਖੇੜੇ ਮਨਾਉਣ ਤੇ ਸਾਰੇ ਲੋਕ ਆਨੰਦ ਮਾਣਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।